ਚੈਨਲ ਦਾ ਆਰਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜਿਵੇਂ ਕਿ ਪਹਾੜੀ ਖੇਤਰ ਅਤੇ ਮੱਧਾਨੀ ਇਲਾਕਿਆਂ ਵਿੱਚ ਹੋ ਰਹੀ ਲਗਾਤਾਰ بارش ਦੇ ਚੱਲਦਿਆਂ ਦੱਸਿਆ ਜਾ ਰਿਹਾ ਹੈ ਕਿ ਉਜ دریا ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ ਜਿਸ ਨੂੰ ਲੈ ਕੇ ਰਾਵੀ ਦਰਿਆ ਦੇ ਵਿੱਚ 125000 ਕਿਊਸਿਕ ਪਾਣੀ ਛੱਡਿਆ ਗਿਆ ਹੈ ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਹੈ ਇਸੇ ਦੇ ਮੱਦੇ ਨਜ਼ਰ ਸਾਬਕਾ ਕੈਬਨਟ ਮੰਤਰੀ ਪੁਲਦੀਪ ਸਿੰਘ ਢਾਲੀਵਾਲ ਡੇਰਾ ਬਾਬਾ ਨਾਨਕ ਦੇ ਨੇੜੇ ਰਾਵੀ ਦਰਿਆ ਨਾਲ ਲੱਗਦੇ ਪਿੰਡਾਂ ਵਿੱਚ ਪਹੁੰਚੇ ਅਤੇ ਉਹਨਾਂ ਨੇ ਮੌਜੂਦਾ ਸਥਿਤੀ ਦਾ ਜਾਇਜ਼ਾ ਲਿਆ। মিডিਆ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਰਾਵੀ ਦਰਿਆ ਵਿੱਚ ਪਾਣੀ ਪਹਿਲਾਂ ਹੀ ਕਾਫੀ ਹੈ ਅਤੇ ਹੁਣ ਫਿਰ 1,25,000 ਕਿਊਸਕ ਪਾਣੀ ਛੱਡਿਆ ਗਿਆ ਹੈ ਜਿਸ ਨੂੰ ਲੈ ਕੇ ਇਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਵੀ ਸਥਿਤੀ ਬਣਦੀ ਹੈ ਉਸ ਨੂੰ ਲੈ ਕੇ ਪੰਜਾਬ ਸਰਕਾਰ ਅਲਰਟ ਹੈ ਅਤੇ ਸਾਡੇ ਵੱਲੋਂ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਹਨ ਇਸ ਮੌਕੇ ਉਹਨਾਂ ਨੇ ਰਾਵੀ ਦਰਿਆ ਨਾਲ ਲੱਗਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੱਕੇ ਥਾਵਾਂ ਤੇ ਚੜੇ ਜਾਣ ਅਤੇ ਜਿੰਨੀ ਦੇਰ ਤੱਕ ਪਾਣੀ ਨਹੀਂ ਘਟਦਾ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਰਿਸਕ ਨਾ ਲੈਣ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋਤ ਇਹ ਖਬਰਾਂ ਦੇਖਣ ਲਈ ਛੜ ਨਾਲ ਪੱਤਰਕਾਰ ਨਰਿੰਦਰ ਕੌਰ ਪਰੀਵਾਲ ਤਰਿੰਕੁਰ ਆ ਜਾਂਦੀ ਇੱਕ ਖਾਸ ਰਿਪੋਰਟ। ਖਮਲਾ ਦਾ ਵੀ ਦਰਿਆ ਤੇ ਕੰਢੇ ਤੇ ਆਪਾਂ ਖੜੇ ਹਾਂ ਕਮਾਲਪੁਰ ਚੌਕੀ ਆ। ਨਰਨ ਸਬਾ ਕਾਇਨਾਰਾ ਦੇ ਨਾਲ ਲੱਗਦੀ। ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇਧਰ ਸਦਾ ਥੱਲੇ ਨੂੰ ਅਜਨਾਰਾ ਚਲਾ ਜਾਂਦਾ। ਤੇਰਾ ਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ। 1,25 ਹਜ਼ਾਰ ਕਿ ਉਸ ਪਾਣੀ ਜਿਹੜਾ। ਹੋਰ ਜਿਹੜਾ ਛੜਦਾ। ਜਿਹੜਾ ਬਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਅਸਾਰ ਹੈ ਕਿ 10 ਵਜੇ ਦੇ ਲਾਗੇ ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਈਏ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਕਿ ਉਸ ਜਿੱਕਦੇ ਦੂਰ ਪੈਦੇ ਆਪਾਂ ਨੂੰ ਕਿ ਤੁਹਾਨੂੰ ਤੁਸੀਂ ਬੰਦ ਟੁੱਟਦੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਕਿ ਅੰਦਰਲੀ ਫਸਲਾਂ ਤੋਂ ਖਰਾਬ ਹੋਣਗੀ ਜਿੱਦਾਂ ਜਿਹੜਾ ਸੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖੰਦਾ ਮਹਤਵਪੂਰਨ ਗੱਲ ਇਹ ਸਭ ਕੁਝ ਠੀਕ ਠਾਕ ਰਹੇ ਬਾਬਾ ਬੁੱਢਾ ਸਾਫਤ ਪਰ ਜਿਹਨਾਂ ਪਾਣੀ ਪਿੱਛੋਂ ਛੱਡਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋ ਰਿਹਾ ਸੀਗਾ ਸੋ ਮੈਂ ਉਹ ਦੇਖਣ ਵਾਸਤੇ ਆਈ ਹਪਸਾ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜੇ ਜਿਹੜੀ ਕੋਈ ਇਹ ਲਈ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹ ਸਾਡੀ ਐਕਚੁਅਲੀ ਕੀਤੇ ਅਸੀਂ ਪਰ ਅੱਜ ਦੇਖਣ ਆਏ ਸੀਗੇ ਹੁਣੇ ਵੀ ਮੈਂ ਸਾਧਨ ਸੱਦਿਆ ਕਿ ਆਪਾਂ ਦੇਖ ਲਈਏ ਕਰਾਂ ਕੱਲ ਫਿਰ ਆਪਾਂ ਨੂੰ ਜਾਰੀ ਪਾਉ ਮੰਗਣਾ ਹੈ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੂੰ ਉਈ ਕੁਛੇ ਤੇ ਇਹ ਕੋ ਨੁਕਸਾਨ ਨਾ ਹੋਵੇ ਇੱਕ ਕਿਸਾਨਾਂ ਨੂੰ ਜਦਾ ਮੇਰੀ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਚ ਆ ਜਾਏ ਕਿਉਂਕਿ ਸਾਨੂੰ ਆਤਿਆ ਦਰਿਆ ਤੋਂ ਪਾਰ ਸਾਡੀ ਬੜੀ ਖੇਤੀ ਹੈ ਬਹੁਤ ਜਿਆਦੀ ਉਹਨਾਂ ਸਭ ਨੂੰ ਬੇਨਤੀ ਹੈ ਕਿ ਸਾਡੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ ਦੋ ਚਾਰ ਦਿਨ ਜਿੰਨੇ ਦਿਨ ਪਾਣੀ ਆਉਂਦੇ ਦਨ ਸਾਨੂੰ ਸਾਦਿਆਂ ਨੂੰ ਸੱਖਿਆ ਨਾ ਦੇਣਾ ਚਾਹੀਦਾ ਕਾਂ ਦੇ ਕੋਈ ਨੁਕਸਾਨ ਨਾ ਹੋ ਸਕੇ ਇਹ موجوده ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਆ ਇਸ ਵੇਲੇ ਪਰ ਇਹ ਤਾਂ ਲੱਖ ਕਿਊਸਕ ਪਾਣੀ ਆ ਸਦਾ ਹੀ 1 ਲੱਖ ਕਿਊਸਕਾ ਪਰ 1,25,000 ਕਿਊਸਕਾ ਪਾਣੀ ਆ ਰਿਹਾ ਪਾਣੀ ਬਲੇ ਇਸ ਵੇਲੇ ਹੀ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1,25,000 ਜਿਹੜਾ ਪਿੱਛੋਂ ਉਧਰ ਦਾਇਆ ਚ ਆਦਿਆ ਉਹ ਤੁਸੀਂ ਦੇਖੋਗੇ 7-8 ਵਜੇ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ ਉਸ ਕਰਕੇ ਬਲੇ ਸਭ ਨੂੰ ਇਹ ਬੇਨਤੀ ਆ ਕਿ ਦੋ-ਚਾ ਦਿਨ ਉਹ ਸੌ ਲੱਖ ਤੋਂ ਮਾਦੇ ਸਾਡੇ ਜਾਨੇ ਜੇ ਜਿਹੜੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣਿਆ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਤੋਂ ਸਕ ਰਹਿੰਦਾ ਉਦੋਂ ਬਿਲਕੁਲ ਨਹੀਂ ਖਤਰਾ ਜੀ ਹੁੰਦਾ ਪਰ 1 ਲੱਖ ਤੋਂ ਜੋ ਉੱਪਰ ਵੱਧਣਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਦੇ ਉਹਨਾਂ ਤੋਂ ਫਿਰ ਦੱਲਣ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਡੇ ਵਿੱਚ ਪਿੱਛੇ ਪਤਾ ਕੀਤਾ ਡੀਸੀ ਗੁਰਦਾਸ ਉਹਨਾਂ ਸਾਰਿਆਂ ਨਾਲ ਗੱਲ ਹੋਈ ਉਹ ਸ਼ਾਮ ਤੱਕ ਹੋ ਜਾਊਗਾ ਮੰਨ ਲਓ ਵਰਗੀ ਸਥਿਤੀ ਬੜੂਗੀ ਤਾਂ ਕੋਈ ਨਹੀਂ ਆਪਣਾ ਨਵਾਂ ਲੈਣ ਲੋਕਾਂ ਦੇ ਨਾਲ ਪੂਰੇ ਪ੍ਰਬੰਧ ਕੀਤੇ ਆ ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਉ ਲਈ ਅੱਗੇ ਆਊਗੀ ਅਸੀਂ ਪੜੇ ਇੱਕ ਬੇਨਤੀ ਜੂ ਦੇ ਪਿਛਲੀ ਵਾਰ ਕਿਆ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆਗੇ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕਿਆ ਲੰਟੋਦਾਂ ਦੀ ਜਾਦੀ ਹੋ ਗਿਆ ਦੇਰੇ ਦਾ ਵੀ ਦੇ ਕੰਡੇ ਤੇ ਇੱਧਰ ਵੀ ਜਾਦੀ ਮਤਲਬ ਲੰਟ ਜਦਾ ਸਾਰਿਆਂ ਨੂੰ ਕਈ ਜਿਆਦਾ ਕਿ ਆਪੋ ਆਪਣਾ ਜੜਾ ਮਤਲਬ ਸਖਤ ਥਾਵਾਂ ਤੇ ਆ ਜੂ ਮੰਗਾ ਕੋਤੋ ਤੇ ਰੰਗ ਗਿਆ ਪਰ ਸਰਕਾਰ ਹੱਥ ਤਾਂ ਪੰਦ ਬੰਦ ਕਰਕੇ ਬੈਠੀ ਹੈ ਅਸੀਂ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗਿਆ ਤੇ ਮੈਂ ਪਹੁੰਚ ਕੇ ਮੋਕੇ ਦਾ ਫਸਾਉਂਦਾ ਕਿ ਕੱਲ ਫਿਰ ਆਵਾਂਗੇ ਕੱਲ ਦੇਖਾਂਗੇ ਫਿਰ ਹਾਂ